ਨੇੜਲੇ ਪਿੰਡ ਗੁਰੂਗੜ੍ਹ ਦੇ ਰਹਿਣ ਵਾਲੇ ਕਰਨ ਕੁਮਾਰ ਦੀ ਨੌਂ ਸਾਲਾਂ ਕੁੜੀ ਆਂਚਲ ਕੁਮਾਰੀ ਛਠ ਪੂਜਾ ਦਾ ਮੱਥਾ ਟੇਕਣ ਸਤਲੁਜ ਦਰਿਆ ਤੇ ਗਈ ਸੀ, ਜਿੱਥੇ ਤੇਜ਼ ਪਾਣੀ ਦੇ ਬਹਾਅ ਵਿੱਚ ਬੇਪੇ ਰੁੜ ਗਈ। ਪ੍ਰਾਪਤ ਜਾਣਕਾਰੀ ਮੁਤਾਬਿਕ ਆਂਚਲ ਕੁਮਾਰੀ ਸਤਾਈ ਅਕਤੂਬਰ ਸ਼ਾਮ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਸਤਲੁਜ ਦਰਿਆ ਦੇ ਕਿਨਾਰੇ ਛਠ ਮਾਤਾ ਦੀ ਪੂਜਾ ਕਰਨ ਗਈ ਸੀ। ਪਰਿਵਾਰਕ ਮੈਂਬਰ ਅਰਦਾਸ 'ਚ ਲੱਗ ਪਏ, ਜਦਕਿ ਚਾਰ ਬੱਚੇ ਪਾਣੀ ਵਿੱਚ ਨਹਾਉਣ ਲੱਗ ਪਏ। ਲੜਕੀ ਦੇ ਪਿਤਾ ਕਰਨ ਕੁਮਾਰ ਦਾ ਕਹਿਣਾ ਹੈ ਕਿ ਜਦੋਂ ਪਾਣੀ ਦਾ ਬਹਾਵ ਅਚਾਨਕ ਤੇਜ਼ ਹੋਇਆ ਤਾਂ ਬੱਚੇ ਰੁੜਨ ਲੱਗ ਪਏ ਅਤੇ ਰੌਲਾ ਪਾਉਣ ਲੱਗ ਪਏ। ਪਰਿਵਾਰ ਦੇ ਇੱਕ ਮੈਂਬਰ ਵੱਲੋਂ ਹਿੰਮਤ ਕਰ ਪਾਣੀ ਵਿੱਚ ਛਲਾਂਗ ਮਾਰੀ ਗਈ ਅਤੇ ਤਿੰਨ ਬੱਚੇ ਤਾਂ ਉਹਨਾਂ ਨੇ ਬਚਾ ਲਏ, ਪਰ ਆਂਚਲ ਪਾਣੀ ਵਿੱਚ ਹੋਰ ਅੰਦਰ ਨੂੰ ਚਲੀ ਗਈ ਤੇ ਉਸ ਦਾ ਕੋਈ ਵੀ ਪਤਾ ਨਹੀਂ ਲੱਗ ਪਾਇਆ। ਕੱਲ੍ਹ ਰਾਤ ਵੀ ਪਰਿਵਾਰ ਪਾਣੀ ਵਿੱਚ ਤਲਾਸ਼ ਕਰਦਾ ਰਿਹਾ ਅਤੇ ਅੱਜ ਗੋਤਾਖੋਰ ਵੀ ਬੁਲਾਏ ਗਏ, ਪਰ ਆਂਚਲ ਦਾ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ। ਆਂਚਲ ਦੇ ਡੁੱਬਣ ਨਾਲ ਪਰਿਵਾਰ ਵਿੱਚ ਸ਼ੋਕ ਦਾ ਮਾਹੌਲ ਹੈ। ਪਰਿਵਾਰ ਦੀ ਮੰਗ ਹੈ ਕਿ ਪ੍ਰਸ਼ਾਸਨ ਫੌਰੀ ਕਾਰਵਾਈ ਕਰੇ ਤੇ ਉਸ ਕੁੜੀ ਨੂੰ ਲੱਭ ਕੇ ਕੱਢਿਆ ਜਾਵੇ।
ਕੀ ਨਾਮ ਆ?
ਕਰਨ ਕੁਮਾਰੀ।
ਪਿੰਡ?
ਪਿੰਡ ਗੁਰੂਗੜ੍ਹ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਇਹ ਹੋਈ ਆ ਵੀ ਮੈਂ ਇਹ ਸ਼ਾਮ ਨੂੰ ਮੱਥਾ ਟੇਕਣ ਗਈ ਸੀ ਛੱਠ ਪੂਜਾ ਦਰਿਆ ਤੇ ਜੀ, ਸਤਲੁਜ ਦਰਿਆ ਤੇ।
ਕਿਹੜੇ ਦਰਿਆ ਤੇ? ਅੱਛਾ।
ਉੱਥੇ ਹੀ ਬੱਚੀ ਨਹਾਉਣ ਲੱਗ ਗਈ, ਇਹ ਆਪਣੇ ਕੰਮ ਕਾਰਾਂ 'ਚ ਲੱਗੇ ਸੀਗੇ।
ਹੂੰ।
ਚਾਰ ਬੱਚੇ ਸੀਗੇ, ਤਿੰਨ ਤਾਂ ਖਿੱਚ ਲਏ ਇਹਨਾਂ ਨੇ ਜੀ। ਉਹ ਜਿਹੜੀ ਮੇਰੀ ਬੇਟੀ ਸੀਗੀ, ਉਹ ਰੇਤ 'ਚ ਆ ਗਈ ਪਾਣੀ ਵੱਧ ਦਰਿਆ ਦੇ।
ਹੂੰ। ਹੂੰ। ਹੂੰ।
ਉਹ ਰੇਤ 'ਚ ਲੰਘ ਗਈ ਗਾਹਾਂ ਜੀ, ਡੁੱਬ ਗਈ।
ਬਚਾਉਣ ਦੀ ਕੋਸ਼ਿਸ਼ ਕਰੀ ਤਾਂ?
ਬੋਚੇ ਉਹਦੀ ਕੋਸ਼ਿਸ਼ ਕਰੀ ਆ, ਹਾਂਜੀ।
ਹੂੰ।
ਕਈ ਬੰਦੇ ਲੱਗੇ ਰਹੇ ਹਨੇਰੇ ਤੱਕ ਹੀ, ਪਰ ਮਿਲੀ ਨਹੀਂ ਫਿਰ।
ਹੂੰ। ਮਿਲੀ ਨਹੀਂ।
ਹਾਂਜੀ, ਦੂਏ ਦਿਨ ਅਸੀਂ ਗੋਤਾਖੋਰ ਵੀ ਲਿਆਏ।
ਹੂੰ।
ਅਹ ਉਹ ਬੰਦੇ ਲੱਗੇ ਲੱਭਿਆ, ਹਾਂਜੀ, ਲੱਗੇ ਰਹੇ ਤਿੰਨ ਚਾਰ ਘੰਟੇ, ਮਿਲੀ ਨਹੀਂ।
ਗੋਤਾਖੋਰਾਂ ਨੇ ਲੱਭਿਆ? ਹੂੰ।
ਉਹ ਕਹਿੰਦੇ ਵੀ ਰੇਤੇ ਥੱਲੇ ਦੱਬੀ ਗਈ, ਵੀ ਇੱਕ ਦੋ ਦਿਨ ਤੱਕ ਵੇਟ ਕਰੋ, ਵੀ ਪ- ਪਾਣੀ ਭਰੂਗਾ ਪੇਟ 'ਚ, ਸ਼ਾਇਦ ਉੱਪਰ ਆ ਜਾਵੇ ਲਾਸ਼ ਜੀ।
ਹੂੰ। ਹੂੰ।
ਕੋਸ਼ਿਸ਼ ਕਰਾਂਗੇ ਵੀ ਫੋਨ ਕਰਾਂਗੇ ਤੁਹਾਨੂੰ ਜੇ ਲਾਸ਼ ਆ ਗਈ।
ਕੀ ਨਾਮ ਆ ਬੇਟੀ ਦਾ?
ਬੇਟੀ ਦਾ ਆਂਚਲ ਕੁਮਾਰੀ।
ਕਿੰਨੀ ਉਮਰ ਹੈ?
ਉਮਰ ਉਹਦੀ ਨੌ ਸਾਲ।
ਹੈਂ?
ਨੌ ਸਾਲ।
ਅੱਛਾ, ਠੀਕ। ਕਿੰਨੇ ਬੱਚੇ ਨੇ ਤੁਹਾਡੇ?
ਚਾਰ ਹੈ, ਦੋ ਬੇਟੇ ਆ, ਦੋ ਬੇਟੀਆਂ।
ਹਾਂ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਵੀ ਸਾਡੀ ਬੱਚੀ ਲਾਸ਼ ਮਿਲ ਜਾਵੇ ਤੇ ਸਾਨੂੰ ਜੋ ਵੀ।
ਕੀ ਨਾਮ ਹੈ ਆਪਕਾ?
ਊਸ਼ਾ ਰਾਣੀ ਜੀ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਮੇਰੀ ਭਤੀਜੀ ਸੀ।
ਅਹ ਕੀ ਗੱਲਬਾਤ ਹੋਈ ਹੈ?
ਮ, ਅਸੀਂ ਛਠ ਪੂਜਾ ਕਰਨ ਉੱਥੇ ਸਤਲੁਜ ਦਰਿਆ ਤੇ ਗਏ ਸੀਗੇ।
ਹੂੰ।
ਅਸੀਂ ਤਾਂ ਬਾ ਪਾਣੀ 'ਚ ਖੜੇ ਸੀਗੇ, ਉਹ ਨਹਾਉਣ ਵੜ ਗਈ ਕੱਪੜੇ ਕੁਪੜੇ ਖੋਲ ਕੇ।
ਹੂੰ।
ਤਿੰਨ ਜਵਾਕ ਹੋਰ ਵੀ ਸੀਗੇ ਉਹਦੇ ਨਾਲ, ਉਹਨਾਂ ਨੂੰ ਤਾਂ ਕੱਢ ਲਿਆ ਉਹਨੇ ਮਾਸੜ ਨੇ, ਉਹ ਰਹਿ ਗਈ ਪਿੱਛੇ ਹੀ, ਅੱਗੇ ਨਿਕਲ ਗਈ ਉਹ, ਮਿੱਟੀ ਦੇ ਥ- ਰੇਤ ਰੇਤ ਦੇ ਥੱਲੇ ਦੱਬ ਗਈ ਉਹ।
ਹੂੰ। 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 ਤੇ ਤੁਹਾਡੇ ਸਾਹਮਣੇ ਹੋਇਆ ਸਾਰਾ?
ਹਮ, ਹਾਂਜੀ, ਅਸੀਂ ਦੇਖਿਆ ਦੋ ਵਾਰ ਉਹਨੂੰ ਹੱਥ ਉੱਪਰ ਚੱਕਦੀ ਨੂੰ। ਉੱਥੇ ਗਏ, ਫਿਰ ਉੱਥੇ ਲੱਭੀ ਨਹੀਂ ਹੈਗੀ।
ਹੂੰ।
ਹਾਂਜੀ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਸਾਡੀ ਭਤੀਜੀ ਨੂੰ ਛੇਤੀ ਤੋਂ ਛੇਤੀ ਲੱਭ ਕੇ ਦੇਵੇ ਕਿ ਅਸੀਂ ਅ- ਉਹ ਸੰਤੋਖ ਕਰ ਲਈਏ ਆਪਣੇ ਭਤੀਜੀ ਨੂੰ ਦੇਖ ਕੇ ਹੀ।
ਕੀ ਨਾਮ ਹੈ?
ਮੁਕੇਸ਼ ਕੁਮਾਰ।
ਕੀ ਲੱਗਦੀ ਹੈ ਲੜਕੀ ਜਿਹੜੀ ਡੁੱਬੀ ਤੁਹਾਡੀ?
ਪੋਤੀ ਲੱਗਦੀ ਹੈ, ਪੋਤੀ ਲੱਗਦੀ ਹੈ, ਮੇਰਾ ਸਾਂਢੂ ਦਾ ਕੁੜੀ ਉਹ ਪੋਤੀ।
ਹੈਂ? ਅੱਛਾ, ਕੀ ਗੱਲਬਾਤ ਹੋਈ ਹੈ?
ਹਾਂਜੀ। ਛਠ ਪੂਜੇ ਤੇ ਕੱਲ ਗਏ ਸੀ ਅਸੀਂ ਮੱਥਾ ਟੇਕਣ ਸ਼ਾਮ ਵੇਲੇ, ਤੇ ਉੱਥੇ ਅਸੀਂ ਮੱਥਾ ਮੱਥਾ ਟੇਕਣ ਲੱਗ ਗਏ ਤੇ ਜਵਾਕ ਤਿੰਨੇ ਚਾਰੇ ਨਹਾਉਣ ਲੱਗ ਗਏ, ਤੇ ਅਸੀਂ ਉੱਧਰ ਲੱਗੇ ਹੋਏ ਸੀਗੇ, ਤੇ ਜਦ ਇਹਨਾਂ ਨੇ ਡੁੱਬਣ ਲੱਗ ਗਿਆ ਤੇ ਇੱਕ ਜਵਾਕ ਨੇ ਚੀਕਾ ਮਾਰਿਆ ਵੀ ਅਸੀਂ ਡੁੱਬ ਚੱਲੇ, ਡੁੱਬ ਚੱਲੇ।
ਹਾਂ। ਹੂੰ। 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 ਹੂੰ।
ਮੌਕੇ ਤੇ ਮੈਂ ਮੌਜੂਦ ਸੀਗਾ। ਫਿਰ ਮੈਂ ਸੋਚਿਆ ਸਮਝਿਆ ਨਹੀਂ, ਮੈਂ ਛਾਲ ਮਾਰ ਕੇ ਦੋ ਜਵਾਕ ਨੂੰ ਫੜ ਲਿਆ।
ਹੂੰ।
ਦੋ ਜਵਾਕ ਨੂੰ ਖਿੱਚ ਕੇ ਬਾਹਰ ਕੱਢਿਆ, ਤੀਜੇ ਨੂੰ ਹੱਥ ਪਾ ਲਿਆ। ਤੀਜੇ ਨੂੰ ਜੇ ਕੱਢਿਆ, ਜਦ ਨੂੰ ਉਹ ਕੁੜੀ ਦੂਰ ਤੱਕ ਚਲੇ ਗਈ।
ਹੂੰ।
ਜਦ ਫਿਰ ਉਹਦੇ ਮਗਰ ਗਏ ਅਸੀਂ, ਇੱਕ ਵਾਰੀ ਦਿਖਾਈ ਦਿੱਤੀ, ਮੁੜ ਕੇ ਉਹ ਥੱਲੇ ਬਹਿ ਗਈ, ਫਿਰ ਦਿਖਾਈ ਨਹੀਂ ਦਿੱਤੀ।
ਹੂੰ। ਤੁਸੀਂ ਕੋਸ਼ਿਸ਼ ਕੀਤੀ ਕੱਢਣ ਦੀ?
ਬਸ ਇੱਥੇ। ਹਾਂ, ਅਸੀਂ ਹਨੇਰੇ ਤੱਕ ਜਦ ਹੀ ਦਿਖਿਆ ਸਾਨੂੰ, ਇਹ ਤੋਂ ਵੀ ਹੋਰ ਹੋ ਜਾਣਾ ਸੀ, ਅਸੀਂ ਉੱਥੇ ਹੀ ਲੱਭੀ।
ਤੁਸੀਂ ਤੈਰਨਾ ਜਾਣਦੇ ਹੋ?
ਹਾਂਜੀ, ਨਹੀਂ ਜੀ, ਤੈਰਨਾ ਨਹੀਂ ਜਾਂਦੇ, ਮਾੜਾ ਮੋਟਾ ਹੀ ਤੈਰਦੇ ਸੀ ਅਸੀਂ, ਬਸ ਮਾੜਾ ਮੋਟਾ ਜਾਂਦੇ ਸੀ, ਮਾੜਾ ਮੋਟਾ ਫਿਰ ਸਾਈਡ 'ਚ ਆ ਜਾਂਦੇ ਸੀ।
ਤੈਰਨਾ ਜਾਣ ਤੇ ਕਿੰਨੇ ਬੱਚੇ ਸੀ ਟੋਟਲ?
ਚਾਰ ਸੀਗਾ ਜੀ।
ਤਿੰਨ ਨੂੰ ਬਚਾ ਲਿਆ?
ਤਿੰਨ ਨੂੰ ਬਚਾ ਲਿਆ ਜੀ।
ਇੱਕ ਉਹ ਚਲੇ ਗਿਆ।
ਇੱਕ ਚਲੇ ਗਏ।
ਅਹ ਕੀ ਅੱਜ ਭਾਲ ਕੀਤੀ ਗਈ ਸੀ ਦੁਬਾਰਾ ਕਿਸੇ ਨੇ?
ਅੱਜ ਗੋਤੇ ਵਾਲੇ ਨੂੰ ਬੁਲਾਇਆ ਸੀ ਜੀ, ਉੱਥੇ ਜਿੱਥੇ ਤੱਕ ਉਹ ਜਾਣੀ ਕਿਲੋ ਦੋ ਕਿਲੋਮੀਟਰ ਤੱਕ ਅੱਗੇ ਤੱਕ ਵੀ ਲੱਭੇ, ਕਿਤੇ ਹਾਂ ਨਹੀਂ ਪਤਾ ਲੱਗਿਆ। ਫਿਰ ਗੋਤੇ ਵਾਲੇ ਨੇ ਕਿਹਾ ਵੀ ਕੱਲ ਤੱਕ ਦੇਖ ਲਓ, ਕਿਤੇ ਪਾਣੀ ਪੂਣੀ ਭਰ ਕੇ ਉੱਪਰ ਆ ਗਏ ਫਿਰ ਪਤਾ ਲੱਗ ਜਾਣਗੇ, ਫਿਰ ਤੁਹਾਡੇ ਹਵਾਲੇ ਕਰ ਦਾਂਗੇ।
ਹੂੰ।
ਬਸ ਇੰਨੀ ਗੱਲ ਹੈ ਜੀ।